ਪੰਜਾਬ ਦੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਇਸ ਵੇਲੇ ਸਾਡੇ ਨਾਲ ਲਾਈਵ ਜੁੜਨਗੇ ਤੇ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਨੇ ਸਾਡੇ ਸਹਿਯੋਗੀ ਮਨੋਜ ਜੋਸ਼ੀ।
ਦੇਖੋ, 2017 ਦੇ ਅੰਦਰ ਦੇਸ਼ ਭਰ ਦੇ ਵਿੱਚ GST ਲਾਗੂ ਹੁੰਦਾ, ਵਨ ਨੇਸ਼ਨ ਵਨ ਟੈਕਸ ਦੀ ਥਿਊਰੀ ਜਿਹੜੀ ਆ ਉਹ ਅਪਲਾਈ ਹੁੰਦੀ ਆ ਔਰ ਸਾਰੇ ਸੂਬੇ ਜਿਹੜੇ ਨੇਗੇ ਉਹਨਾਂ ਨੇ ਸੂਬਿਆਂ ਨੇ ਆਪਣੀ ਸਹਿਮਤੀ ਜਿਹੜੀ ਆ ਉਹ ਪ੍ਰਗਟ ਕੀਤੀ, ਪੰਜਾਬ ਨੇ ਵੀ ਆਪਣੀ ਸਹਿਮਤੀ ਪ੍ਰਗਟ ਕੀਤੀ ਔਰ ਦੇਸ਼ ਦੀ ਸਰਕਾਰ ਨੇ, ਭਾਰਤੀ ਜਨਤਾ ਪਾਰਟੀ ਨੇ ਉਸ ਸਮੇਂ ਕਮਿਟ ਕੀਤਾ, ਉਸ ਸਮੇਂ ਇਹ ਗੱਲ ਮੰਨੀ ਕਿ ਅਸੀਂ ਤੁਹਾਨੂੰ ਕੰਪਨਸੇਸ਼ਨ ਸੈਸ ਦੇਵਾਂਗੇ ਜੇਕਰ ਤੁਹਾਡਾ ਰੈਵਨਿਊ ਲਾਸ ਹੋ ਜਾਂਦਾਗਾ, ਜੇਕਰ ਤੁਹਾਡੇ ਸਟੇਟ ਦੇ ਵਿੱਤੀ ਸਾਧਨਾਂ ਦਾ, ਵਿੱਤੀ ਕਮਾਈ ਦਾ ਨੁਕਸਾਨ ਹੁੰਦਾਗਾ ਤਾਂ ਤੁਹਾਡਾ ਨੁਕਸਾਨ ਜਿਹੜਾ ਕੇਂਦਰ ਸਰਕਾਰ ਭਰੂਗੀ ਔਰ ਕੰਪਨਸੇਸ਼ਨ ਸੈਸ ਦੇ ਰੂਪ 'ਚ ਪੈਸੇ ਦੇਊਗੀ। ਔਰ ਪਿਛਲੇ 5 ਸਾਲ 17 ਤੋਂ ਲੈ ਕੇ 22 ਤੱਕ, 2022 ਤੱਕ ਲਗਾਤਾਰ ਸੈਂਟਰ ਸਰਕਾਰ ਉਹ ਪੈਸੇ ਦਿੰਦੀ ਵੀ ਰਹੀ। 61,000 ਕਰੋੜ ਰੁਪਏ ਦਾ ਕੰਪਨਸੇਸ਼ਨ ਸੈਸ ਜਿਹੜਾ ਉਹ ਪੰਜਾਬ ਕੋਲੇ ਵੀ ਆਇਆ। ਪਰ ਲੇਕਿਨ ਇਹਨਾਂ 8 ਸਾਲਾਂ ਦੇ ਦੌਰਾਨ ਜਿਹੜੀ ਪੰਜਾਬ ਦੀ ਐਜ਼ ਕੰਪੇਅਰਡ ਵੈਟ ਕਮਾਈ ਹੋਣੀ ਸੀ ਉਹਦੇ ਵਿੱਚ 1,11,000 ਕਰੋੜ ਰੁਪਏ ਦਾ ਘਾਟਾ ਪਿਆ। 1,11,000 ਕਰੋੜ ਰੁਪਏ ਦਾ ਘਾਟਾ ਪਿਆ ਔਰ 61,000 ਕਰੋੜ ਰੁਪਏ ਸੈਂਟਰ ਨੇ ਦਿੱਤਾ। ਤਾਂ ਦੇਖਿਆ ਜਾਵੇ ਤਾਂ 50,000 ਕਰੋੜ ਰੁਪਏ ਨੈਟ ਜਿਹੜਾ ਲਾਸ ਉਹ ਸਟੇਟ ਦੀ ਖਜ਼ਾਨੇ ਨੂੰ ਕਿਹਦੇ ਕਰਕੇ ਹੋਇਆ? GST ਲਾਗੂ ਕਰਨ ਕਰਕੇ ਹੋਇਆ, ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਦੇ ਕਾਰਨ ਹੋਇਆ, ਭਾਰਤੀ ਜਨਤਾ ਪਾਰਟੀ ਦੀ ਪਾਲਿਸੀ ਦੇ ਕਾਰਨ ਹੋਇਆ। ਅੱਜ ਸਾਡੇ ਪੰਜਾਬ ਨੂੰ ਜੇ ਘਾਟਾ ਪਿਆ 50,000 ਕਰੋੜ ਰੁਪਏ ਦਾ, ਤਾਂ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ, ਸੈਂਟਰ ਸਰਕਾਰ ਨੇ ਜਿਹੜਾ GST ਲਾਗੂ ਕੀਤਾ ਉਹਦੇ ਕਰਕੇ ਹੋਇਆ। ਅਸੀਂ ਹੁਣ ਜਦੋਂ GST council ਦੀ ਮੀਟਿੰਗ ਹੋਈ, ਕਿਉਂਕਿ ਪਹਿਲਾਂ 4 ਸਲੈਬ ਸੀਆਂ, ਬੜਾ ਕੰਪਲਿਕੇਟਡ ਸੀਗਾ, ਲੋਕਾਂ ਨੂੰ ਸਮਝ ਨਹੀਂ ਆਉਣਾ ਸੀ, ਬੜਾ ਗੁੰਝਲਦਾਰ ਸੀਗਾ। ਤਾਂ ਉਸ ਤੋਂ ਬਾਅਦ ਅਸੀਂ ਕਾਫੀ ਮੀਟਿੰਗਾਂ ਦਾ ਦੌਰ ਚੱਲਿਆ। ਸਾਡੀ ਇੱਕੋ ਹੀ ਮੰਗ ਸੀਗੀ ਕਾਫੀ ਸਾਰੇ ਸਾਊਥ ਦੇ ਸਟੇਟ, ਨਾਰਥ ਦੇ ਸਟੇਟ, ਪੰਜਾਬ, ਕਿ ਸਾਡੀ ਜਿਹੜੀ ਆ ਕੰਪਨਸੇਸ਼ਨ ਸੈਸ ਉਹਨੂੰ ਬਰਕਰਾਰ ਰੱਖਿਆ ਜਾਵੇ, ਉਹਦੀ ਟਾਈਮ ਲਾਈਨ ਜਿਹੜੀ ਆ ਵਧਾ ਦਿੱਤੀ ਜਾਵੇ। ਪਰ ਲੇਕਿਨ ਸੈਂਟਰ ਸਰਕਾਰ ਨੇ ਸੁਣਨ ਤੋਂ ਇਨਕਾਰ ਕੀਤਾ। ਅੱਜ ਵੀ ਜਿਹੜੀ ਨਵੀਂ ਸਲੈਬ ਆਈ ਆ, ਅਸੀਂ ਇਹਦਾ welcome ਕਰਦੇ ਹਾਂ, ਸਵਾਗਤ ਕਰਦੇ ਹਾਂ ਕਿ ਦੋ ਸਲੈਬਾਂ ਬਣੀਆਂ ਨੇ, ਠੀਕ ਆ, ਥੋੜੀ ਪ੍ਰਕਿਰਿਆ ਸਰਲ ਹੋਈ ਆ, ਪਰ ਲੇਕਿਨ ਇਹਦੇ ਨਾਲ ਵੀ ਮੈਂ ਸਮਝਦਾ ਫਰਦਰ 6000 ਕਰੋੜ ਰੁਪਏ ਦਾ ਸਾਲਾਨਾ ਨੁਕਸਾਨ ਜਿਹੜਾ ਉਹ ਸਰਕਾਰ ਦੇ ਖਜ਼ਾਨੇ ਨੂੰ ਹੋਊਗਾ। ਸੋ ਸਾਡੀ ਤਾਂ ਸੈਂਟਰ ਸਰਕਾਰ ਕੋਲ ਇੱਕੋ ਹੀ ਮੰਗ ਆ ਕਿ ਸਾਨੂੰ ਜਿਹੜਾ ਹੈਗਾ ਕੰਪਨਸੇਸ਼ਨ ਸੈਸ ਦੇ ਰੂਪ ਵਿੱਚ ਪੈਸੇ ਦਿੱਤੇ ਜਾਣ ਔਰ ਕੰਪਨਸੇਸ਼ਨ ਸੈਸ ਉਦੋਂ ਤੱਕ ਲਾਗੂ ਰਹੇ ਜਦੋਂ ਤੱਕ ਸਟੇਟਾਂ ਦੀ ਇਕਨੋਮੀ ਸਟੇਬਲ ਨਹੀਂ ਹੋ ਪਾਉਂਦੀ, ਯਾਨੀ ਕਿ ਸਥਿਰ ਨਹੀਂ ਹੋ ਪਾਉਂਦੀ। ਅੱਜ ਕੇਂਦਰ ਸਰਕਾਰ ਦੀ ਇਕਨੋਮੀ ਵੀ ਡਾਮਾਡੋਲ ਕਰ ਰਹੀ ਆ ਔਰ ਸਟੇਟਾਂ ਦੀ ਵੀ ਡਾਮਾਡੋਲ ਕਰ ਰਹੀ ਆ। ਇਹਦੇ ਪਿੱਛੇ ਜ਼ਿੰਮੇਦਾਰ ਕੌਣ ਆ? ਸੈਂਟਰ ਸਰਕਾਰ ਦੀਆਂ ਗਲਤ ਪਾਲਿਸੀਆਂ, ਭਾਰਤੀ ਜਨਤਾ ਪਾਰਟੀ ਦੀਆਂ ਗਲਤ ਪਾਲਿਸੀਆਂ, ਕੋਈ ਵੀ ਕੰਮ ਕਰਨਾ ਉਹਦੇ ਬੇਸਮਝੀ ਦੇ ਨਾਲ ਕੰਮ ਕਰਨਾ। ਪਹਿਲਾਂ 4 ਸਲੈਬਾਂ ਬਣਾ ਲਈਆਂ, ਹੁਣ 2 ਬਣਾ ਲਈਆਂ, ਇੱਕ ਸਪੈਸ਼ਲ ਸਲੈਬ ਬਣਾ ਲਈ। ਕਹਿਣ ਨੂੰ 2 ਰਹਿ ਗਈਆਂ, ਹੈਗੀਆਂ ਤਿੰਨ ਨੇਗੀਆਂ, ਇੱਕ ਸਪੈਸ਼ਲ ਸਲੈਬ ਆ 40% ਦੀ, 40% ਦੀ।
40।
ਸੋ ਮੇਰਾ ਕਹਿਣ ਦਾ ਭਾਵ ਆ ਕਿ ਸੈਂਟਰ ਸਰਕਾਰ ਜਿਹੜੀ ਆ, ਉਹ ਨਾ ਸਮਝੀ ਦੇ ਅੰਦਰ ਲਗਾਤਾਰ ਸਟੈਪ ਉਠਾ ਰਹੀ ਆ। ਇਹਦਾ ਨੁਕਸਾਨ ਜਿਹੜਾ ਉਹ ਰਾਜਾਂ ਦੀ ਇਕਨੋਮੀ ਨੂੰ ਹੋ ਰਿਹਾ, ਰਾਜਾਂ ਨੂੰ ਘਾਟਾ ਪੈ ਰਿਹਾ, ਨੁਕਸਾਨ ਹੋ ਰਿਹਾ। ਸੋ ਉਹਦੀ ਭਰਪਾਈ ਜਿਹੜੀ ਆ ਨੁਕਸਾਨ ਦੀ ਸੈਂਟਰ ਸਰਕਾਰ ਨੂੰ ਕਰਨੀ ਚਾਹੀਦੀ ਹੈ। ਠੀਕ ਆ, ਥੋੜਾ ਸਰਲ ਕੀਤਾ ਗਿਆ, ਥੋੜਾ ਸੁਖਾਲਾ ਕੀਤਾ ਗਿਆ, ਇਸ ਗੱਲ ਦਾ ਅਸੀਂ welcome ਵੀ ਕਰਦੇ ਹਾਂ।
ਤੇ ਪੰਜਾਬ ਨੂੰ ਜਿਹੜਾ ਨੁਕਸਾਨ ਹੋਣਾ 6000 ਕਰੋੜ ਦਾ ਤੁਸੀਂ ਕਹਿ ਰਹੇ ਹੋ, ਸਾਲ ਦਾ ਹੋਣਾ, ਤਿਮਾਹੀ ਦਾ ਹੋਣਾ?
ਸਾਲ ਦਾ, ਇੱਕ ਸਾਲ ਦਾ 6000 ਕਰੋੜ ਰੁਪਏ ਦਾ ਨੁਕਸਾਨ ਹੋਣਾ। ਔਰ ਦੂਸਰੀ ਵੱਡੀ ਗੱਲ ਆ ਕਿ ਜਿਹੜਾ GST ਦੇ ਅੰਦਰ ਰੇਟ ਰਿਡਕਸ਼ਨ ਹੋਈ ਆ, ਰੇਟ ਘਟੇ ਨੇਗੇ, ਜਿਹੜੇ ਰੇਟ ਘਟੇ ਨੇਗੇ, ਸੋ ਉਹਨਾਂ ਰੇਟ ਘਟਣ ਦੇ ਨਾਲ ਫਾਇਦਾ ਕੰਜ਼ਿਊਮਰ ਨੂੰ ਹੋਊਗਾ, ਫਾਇਦਾ ਖਪਤਕਾਰ ਨੂੰ ਹੋਊਗਾ, ਫਾਇਦਾ ਆਮ ਜਨਤਾ ਨੂੰ ਹੋਊਗਾ, ਆਮ ਨਾਗਰਿਕਾਂ ਨੂੰ ਹੋਊਗਾ, ਆਮ ਆਦਮੀ ਨੂੰ ਹੋਊਗਾ ਜਾਂ ਮਲਟੀਨੈਸ਼ਨਲ ਪਾਰਟੀਆਂ ਜਿਹੜੀਆਂ ਕੰਪਨੀਆਂ ਨੇ ਉਹਨਾਂ ਨੂੰ ਹੋਊਗਾ। ਦੇਖਣ ਵਾਲੀ ਗੱਲ ਆ, ਹਜੇ ਸਮਾਂ ਲੱਗੂਗਾ ਜਦੋਂ ਐਨਾਲਿਸਿਸ ਹੋਊਗਾ ਕਿ ਵੱਡੀਆਂ ਵੱਡੀਆਂ ਨੈਸ਼ਨਲ ਮਲਟੀਨੈਸ਼ਨਲ ਕੰਪਨੀਆਂ ਤਾਂ ਕਿਤੇ ਫਾਇਦਾ ਲੈ ਜਾਣਗੀਆਂ। ਜੇ ਮੈਂ ਗੱਲ ਕਰਾਂ ਮਹਿੰਗਾਈ ਦੀ, 2015 ਤੋਂ ਬਾਅਦ 2025 ਤੱਕ ਜਿਹੜੇ ਬਾਸਮਤੀ ਚਾਵਲ 100 ਰੁਪਏ ਕਿਲੋ ਹੁੰਦਾ ਸੀ, ਅੱਜ ਉਹ 150 ਰੁਪਏ ਕਿਲੋ ਹੋ ਗਿਆ। ਜਿਹੜੀ ਦਾਲ 70 ਰੁਪਏ ਕਿਲੋ ਹੁੰਦੀ ਸੀ, 140 ਰੁਪਏ ਕਿਲੋ ਹੋ ਗਈ। ਸੋ ਲਗਾਤਾਰ ਮਹਿੰਗਾਈ ਦੀ ਮਾਰ ਜਿਹੜੀ ਆ ਉਹ ਆਮ ਨਾਗਰਿਕਾਂ ਤੇ, ਦੇਸ਼ ਦੇ ਨਾਗਰਿਕਾਂ ਤੇ ਵੱਡੀ ਪੱਧਰ ਤੇ ਵੱਧ ਰਹੀ ਆ। ਔਰ ਦੂਜੇ ਪਾਸੇ ਰਿਫਾਰਮ ਤੇ ਰਿਫਾਰਮ ਕਰਨ ਦੀ ਗੱਲ ਭਾਰਤੀ ਜਨਤਾ ਪਾਰਟੀ ਕਰ ਰਹੀ ਆ। ਸੋ ਲਗਾਤਾਰ ਸਮਝ ਨਹੀਂ ਆ ਰਹੀ ਭਾਰਤੀ ਜਨਤਾ ਪਾਰਟੀ ਨੂੰ ਕਰਨਾ ਕੀ ਆ। ਸੋ ਮੈਨੂੰ ਇਹ ਲੱਗ ਰਿਹਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਕਾਰਪੋਰੇਟ ਘਰਾਣਿਆਂ ਨੂੰ, ਵੱਡੇ ਵੱਡੇ ਹਾਊਸਸ ਨੂੰ ਜਿਹੜਾ ਉਹ ਫਾਇਦਾ ਪਹੁੰਚਾਉਣ ਦੀਆਂ ਨੀਤੀਆਂ ਬਣਾ ਰਹੀ ਹੈ ਲਗਾਤਾਰ।
ਤੇ ਤੁਸੀਂ ਬਿਲਕੁਲ ਸਵਾਲ ਸਹੀ ਕੀਤਾ। ਤੇ ਜਦੋਂ ਵਪਾਰੀਆਂ ਨੂੰ ਮਿਲੇ, ਐਕਸਪਰਟਸ ਨੂੰ ਮਿਲੇ, ਉਹਨਾਂ ਨੇ ਕਿਹਾ ਕਿ GST ਦੀ ਸਲੈਬਸ ਘਟ ਗਈਆਂ ਨੇ, ਭਾਵੇਂ ਉਹਨਾਂ ਵਿੱਚ ਫਰਕ ਪੈਂਦਾ, ਦੋ ਸਲੈਬਸ ਆ ਗਈਆਂ ਨੇ, ਤੇ ਪਰ ਇੱਕ ਗੱਲ ਹੈ ਕਿ ਕਿਤੇ ਕੰਪਨੀਆਂ ਜਿਹੜੀਆਂ ਨੇ ਆਪਣੇ ਪ੍ਰੋਡਕਟ ਦਾ ਰੇਟ ਨਾ ਵਧਾ ਦੇਣ, ਉਹਦਾ ਨੁਕਸਾਨ ਜਿਹੜਾ ਕਿ ਸਿੱਧਾ ਕਸਟਮਰ ਨੂੰ ਹੋਏਗਾ।
ਬਿਲਕੁਲ, ਮੈਂ ਇਹੀ ਗੱਲ ਜਿਹੜੀ ਆ ਸੈਂਟਰ ਦੀ GST council 'ਚ ਰੱਖੀ ਸੀ ਕਿ ਤੁਸੀਂ ਕੀ ਮੈਕੈਨਿਜ਼ਮ ਬਣਾਇਆ ਕਿ ਮਲਟੀਨੈਸ਼ਨਲ ਕੰਪਨੀਆਂ ਫਾਇਦਾ ਤਾਂ ਨਹੀਂ ਲੈ ਜਾਣਗੀਆਂ, ਪਰ ਲੇਕਿਨ ਮੈਨੂੰ ਲੱਗਦਾ ਕਿ ਉਹ ਹੁੰਦਾ ਦਿਖਾਈ ਦੇ ਰਿਹਾ ਹੈਗਾ। ਵੱਡੀਆਂ ਵੱਡੀਆਂ ਕੰਪਨੀਆਂ ਨੇ ਆਪਦੇ ਉਹ ਜਿਹੜਾ ਬ੍ਰਾਂਡ ਵੇਚ ਰਹੀਆਂ ਨੇ ਉਹਨੂੰ ਥੋੜਾ ਹੋਰ ਫਲੋਰਿਸ਼ ਕਰਕੇ, ਉਹਨੂੰ ਥੋੜਾ ਹੋਰ ਸੋਹਣਾ ਬਣਾ ਕੇ, ਉਹਦੇ ਅੰਦਰ ਸਮਾਨ ਤਾਂ ਉਹੀ ਰੱਖਣਾਗਾ, ਉਹਦਾ ਰੇਟ ਵਧਾ ਦੇਣਾਗਾ, ਉਹਦੇ ਅੰਦਰ ਕੋਈ ਨਾ ਕੋਈ ਚੀਜ਼ਾਂ ਲਿਖ ਕੇ ਰੇਟ ਵਧਾ ਦੇਣਾ। ਸੋ ਕੰਜ਼ਿਊਮਰ ਤੇ ਮਾਰ ਜਿਹੜੀ ਆ, ਆਮ ਲੋਕਾਂ ਤੇ ਮਾਰ, ਆਮ ਆਦਮੀ ਤੇ ਮਾਰ ਜਿਹੜੀ ਆ, ਉਹ ਲਗਾਤਾਰ ਸੈਂਟਰ ਸਰਕਾਰ ਦੁਆਰਾ ਜਾਰੀ ਆ। ਕਿਤੇ ਵੀ ਜਿਹੜੇ ਨੇਗੇ ਉਹ ਰੇਟ ਘਟਣ ਦੇ ਨਾਲ ਆਮ ਲੋਕਾਂ ਨੂੰ ਫਰਕ ਨਹੀਂ ਪੈਣਾ, ਬਲਕਿ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਉਹ ਮੁਨਾਫਾ ਕਮਾ ਜਾਣਗੀਆਂ।
ਠੀਕ ਸਵਾਲ ਕਰ ਤੁਸੀਂ 6000 ਕਰੋੜ ਦੀ ਗੱਲ ਕੀਤੀ ਹੈ ਕਿ ਘਾਟਾ ਹੋਏਗਾ, ਇਹ ਘਾਟੇ ਦੀ ਪੂਰਤੀ ਅਸੀਂ ਕਿੱਦਾਂ ਕਰੀਏ? ਸੈਂਟਰ ਦਾ ਪੈਸਾ ਤੇ ਨਹੀਂ ਦੇਗਾ ਨਹੀਂ ਤੁਹਾਨੂੰ, ਕੰਪਨਸੇਸ਼ਨ ਦੇ ਨਹੀਂ ਰਿਹਾ, ਤੁਹਾਡੀ ਗੱਲ ਮੰਨੀ ਨਹੀਂ, ਤੇ ਆਪਾਂ ਕਿੱਦਾਂ ਕਰਾਂਗੇ ਘਾਟੇ ਨੂੰ ਪੂਰਾ?
ਦੇਖੋ, ਅਸੀਂ ਆਪਣੇ ਐਡੀਸ਼ਨਲ ਰਿਸੋਰਸਸ ਜਿਹੜੇ ਨੇ ਉਹ ਪੈਦਾ ਕਰ ਰਹੇ ਹਾਂ, ਅਸੀਂ ਵਾਧੂ ਸਾਧਨ ਜਿਹੜੇ ਨੇ ਉਹ ਪੈਦਾ ਕਰ ਰਹੇ ਹਾਂ। ਉਹਨਾਂ ਸਾਧਨਾਂ ਰਾਹੀਂ ਆਪਣਾ ਜਿਹੜਾ ਵਿੱਤੀ ਘਾਟਾ ਪੂਰਤੀ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਲੇਕਿਨ ਲਗਾਤਾਰ ਜਿਹੜੀ ਆ ਸੈਂਟਰ ਸਰਕਾਰ ਦੀਆਂ ਗਲਤ ਨੀਤੀਆਂ ਦੇ ਕਾਰਨ ਸਟੇਟਾਂ ਦੀ ਇਕਨੋਮੀ ਨੂੰ ਨੁਕਸਾਨ ਹੋ ਰਿਹਾ, ਪੰਜਾਬ ਨੂੰ ਹੋਇਆਗਾ ਔਰ ਇਸੇ ਤਰ੍ਹਾਂ ਕੇਰਲਾ, ਕਰਨਾਟਕਾ, ਤਾਮਿਲਨਾਡੂ, ਵੈਸਟ ਬੰਗਾਲ, ਬਹੁਤ ਸਾਰੇ ਸਟੇਟ ਨੇ, ਗੋਆ, ਬਹੁਤ ਸਾਰੇ ਸਟੇਟਾਂ ਦੀ ਇਕਨੋਮੀ ਬੁਰੀ ਤਰ੍ਹਾਂ ਤਬਾਹ ਹੋ ਗਈ। ਉਹ ਟੋਟਲ ਤੇ ਟੋਟਲ ਕੇਂਦਰ ਸਰਕਾਰ ਤੇ ਡਿਪੈਂਡ ਕਰਨ ਲੱਗ ਗਏ। ਕਿਤੇ ਨਾ ਕਿਤੇ ਮੈਂ ਸਮਝਦਾ ਫੈਡਰਲ ਸਟਰਕਚਰ ਦੇ ਉੱਤੇ, ਕਿਤੇ ਨਾ ਕਿਤੇ ਸੰਵਿਧਾਨ ਦੇ ਉੱਤੇ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਵੱਡਾ ਹਮਲਾ ਹਰ ਪਾਸਿਓਂ ਕਿਸੇ ਨਾ ਕਿਸੇ ਰੂਪ 'ਚ ਕਰਦੀ ਆ, ਕਿਉਂਕਿ ਇਹ ਵੀ ਸੰਵਿਧਾਨ ਤੇ ਹਮਲਾ ਹੈਗਾ। ਪਹਿਲਾਂ ਵੈਟ ਵੈਲਿਊ ਐਡਡ ਸਿਸਟਮ ਸੀਗਾ, ਸਾਡੇ ਕੋਲੇ ਵੈਟ ਸੀ, ਉਹਦੇ ਅੰਦਰ ਸਾਡੇ ਕੋਲੇ ਵੱਧ ਰੈਵਨਿਊ ਸਟੇਟ ਕੋਲੇ ਆਉਂਦਾ ਸੀ। ਹੁਣ ਰੈਵਨਿਊ ਵੈਟ ਜਾਣ ਤੋਂ ਬਾਅਦ GST ਆ ਗਿਆ, GST centre ਸਰਕਾਰ ਲੈ ਕੇ ਆਈ ਆ ਔਰ ਰੈਵਨਿਊ ਸਾਡਾ ਲਾਸ ਹੋ ਗਿਆ। ਸੋ ਲਾਸ ਪਹਿਲਾਂ ਤਾਂ ਕਿਹਾ ਸੀ ਭਰ ਦਿਆਂਗੇ ਜਦ ਤੱਕ ਸਟੇਟ ਸਟੇਬਲ ਹੋਣਗੇ, ਪਰ ਲੇਕਿਨ ਹੁਣ ਕੇਂਦਰ ਸਰਕਾਰ ਭੱਜ ਗਈ ਹੈ।
ਪਰ ਕਿਉਂ ਜਦੋਂ ਆਪਾਂ ਮੀਟਿੰਗ ਜਾਂਦੇ ਹਾਂ, ਉੱਥੇ ਗੱਲ ਸੁਣੀ ਜਾਂਦੀ ਆ ਜਾਂ ਗੱਲ ਨੂੰ ਦਰਕਨਾਰ ਕਰ ਦਿੱਤਾ ਜਾਂਦਾ ਜਾਂ ਕਿਹਾ ਜਾਂਦਾ ਕਿ ਤੁਹਾਨੂੰ ਬਾਅਦ 'ਚ ਸੋਚਾਂਗੇ ਇਸ ਬਾਰੇ, ਕਿਸ ਤਰ੍ਹਾਂ ਦਾ ਬਲਕਿ ਆਸ਼ਵਾਸਨ ਹੈ? ਕਿਉਂਕਿ ਵਿਰੋਧ ਤਾਂ ਆਪਾਂ ਦਰਜ ਕਰਾਉਂਦੇ ਹੀ ਹੈਗੇ ਆ।
ਦੇਖੋ, ਮੈਜੋਰਟੀ ਕਿਹਦੀ ਆ ਉੱਥੇ? GST council ਦੇ ਅੰਦਰ ਮੈਜੋਰਟੀ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਦੀ ਆ। ਅਸੀਂ ਮਾਈਨੋਰਿਟੀ ਸਟੇਟ ਆ ਔਰ ਉੱਥੇ ਕਿਤੇ ਵਿਚਾਰਾਂ ਨੂੰ ਅਹਿਮੀਅਤ ਨਹੀਂ ਦਿੱਤੀ ਜਾਂਦੀ। ਅਸੀਂ ਬੜੇ ਅੱਛੇ ਤਰੀਕੇ ਨਾਲ ਰੱਖਿਆ ਕਿ ਤੁਸੀਂ ਤੁਹਾਡੇ ਸਟੇਟਾਂ ਦੀ, ਮੈਂ ਤਾਂ ਮੰਗ ਰੱਖੀ ਸੀ ਕਿ 8 ਸਾਲਾਂ ਦੇ ਅੰਦਰ ਕਿਹੜੇ ਸਟੇਟ ਦੀ ਇਕਨੋਮੀ ਨੇ ਗਰੋ ਕੀਤਾ, ਕਿਹੜੇ ਸਟੇਟ ਦੀ ਇਕਨੋਮੀ ਜਿਹੜੀ ਆ ਲਾਸ 'ਚ ਗਈ ਆ। ਇਹ ਡਾਟਾ ਜਿਹੜਾ ਉਹ GST council ਦੇ ਸਾਹਮਣੇ ਆਉਣਾ ਚਾਹੀਦਾ। ਆਪਾਂ ਰਿਵਿਊ ਕਰ ਲੈਣੇ ਆ, ਐਨਾਲਿਸਿਸ ਕਰ ਲੈਣੇ ਆ। ਜਦੋਂ ਉਸ ਤੋਂ ਬਾਅਦ ਜੇ ਆਪਾਂ ਨੂੰ ਲੱਗਦਾ ਕਿ ਪ੍ਰੋਗਰੈਸ ਕਰ ਰਿਹਾ GST ਤਾਂ ਆਪਾਂ ਅੱਗੇ ਵਧ ਜਾਵਾਂਗੇ, ਨਹੀਂ ਆਪਾਂ ਕੋਈ ਹੋਰ ਮੈਕੈਨਿਜ਼ਮ ਸੋਚ ਲਵਾਂਗੇ। ਪਰ ਲੇਕਿਨ ਡਾਟਾ ਦੇਣ ਤੋਂ ਹੀ ਭੱਜ ਗਿਆ, ਕਿਉਂਕਿ GST ਇਨ ਦਾ ਡਾਟਾ ਜਿਹੜਾ GST ਦਾ ਡਾਟਾ ਹੈ ਉਹ ਕੇਂਦਰ ਸਰਕਾਰ ਕੋਲੇ ਆ, ਕੇਂਦਰ ਸਰਕਾਰ ਦੀ ਕਸਟਡੀ 'ਚ ਆ। ਮੈਂ ਸਮਝਦਾ ਦੇਸ਼ ਦੇ ਸਾਹਮਣੇ ਜਨਤਕ ਕਰਨਾ ਚਾਹੀਦਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ ਕਿ ਭਾਈ GST ਲਾਗੂ ਹੋਣ ਤੋਂ ਬਾਅਦ ਸੈਂਟਰ ਸਰਕਾਰ ਨੂੰ ਆਹ ਫਾਇਦਾ ਹੋਇਆ, ਸਟੇਟਾਂ ਨੂੰ ਆਹ ਫਾਇਦਾ ਹੋਇਆ ਔਰ ਲੋਕਾਂ ਦੀ ਕਿੰਨੀ ਬਚਤ ਹੋਈ ਆ, ਕਿਉਂਕਿ ਸਟੇਟ ਤੇ ਸੈਂਟਰ ਜਿਹੜਾ ਲੋਕਾਂ ਦੀ ਭਲਾਈ ਦੇ ਲਈ ਆ। ਅਸੀਂ ਪੋਲੀਟੀਸ਼ੀਅਨ ਕਿਸ ਲਈ ਆ? ਲੋਕਾਂ ਦੀ ਭਲਾਈ ਦੇ ਲਈ ਆ। ਔਰ ਲੋਕਾਂ ਦਾ ਕੀ ਫਾਇਦਾ ਹੋਇਆ ਇਹ ਵੀ ਮੈਂ ਸਮਝਦਾ ਜਿਹੜਾ ਹੈਗਾ ਜਨਤਕ ਹੋਣਾ ਚਾਹੀਦਾ। ਪਰ ਸੈਂਟਰ ਸਰਕਾਰ ਨੇ ਹਜੇ ਤੱਕ ਉਹ ਡਾਟਾ ਜਨਤਕ ਨਹੀਂ ਕੀਤਾ ਕਿ ਸਟੇਟਾਂ ਦੀ ਇਕਨੋਮੀ ਦੇ ਉੱਤੇ ਕੀ ਇਹਦਾ ਚੰਗਾ ਅਸਰ ਹੋਇਆ ਜਾਂ ਮਾੜਾ ਅਸਰ ਹੋਇਆ।
ਤੇ ਇੱਕ ਗੱਲ ਕਰੀਏ, ਦੋ ਜਿਹੜੀਆਂ ਸਲੈਬ ਬਣਾਏ ਗਏ ਨੇ, ਇਹਦਾ ਕਾਰਨ ਕੀ ਮੰਨਿਆ ਜਾਂਦਾ? ਪਹਿਲਾਂ ਚਾਰ ਸੀਗੇ, ਦੋ ਬਣਾਏ ਗਏ, ਕਿਉਂਕਿ ਬਾਰ-ਬਾਰ ਮੀਟਿੰਗਾਂ ਵੀ ਹੁੰਦੀਆਂ ਨੇ। ਦੋਵਾਂ ਦਾ ਕਾਰਨ ਕੀ ਮੰਨਦੇ ਹੋ ਤੁਸੀਂ?
ਦੇਖੋ, ਜਿਹੜੀ ਸਾਡੀ ਰੇਟ ਰੈਸ਼ਨਲਾਈਜੇਸ਼ਨ ਕਮੇਟੀ ਦੀ ਮੀਟਿੰਗ ਹੁੰਦੀ ਸੀਗੀ, ਬੇਸ਼ੱਕ ਮੈਂ ਉਹਦੇ 'ਚ ਟੈਂਪਰੇਰੀ ਮੈਂਬਰ ਬਣਿਆ ਇੱਕ ਦਿਨ, ਉਹਦੇ 'ਚ ਇਹੀ ਸੀ ਜਿਹੜੇ ਸਿਨ ਗੁੱਡ ਨੇਗੀਆਂ, ਜਿਹੜੀਆਂ ਵਸਤਾਂ ਮੈਂ ਸਮਝਦਾ ਮਨੁੱਖ ਦੇ ਸਰੀਰ ਲਈ ਘਾਤਕ ਨੇਗੀਆਂ, ਉਹਨਾਂ 'ਤੇ ਰੇਟ ਵਧਾ ਦਿੱਤਾ ਜਾਵੇ ਔਰ ਜਿਹੜੀਆਂ ਮਨੁੱਖ ਦੀ ਜ਼ਰੂਰੀ ਵਸਤਾਂ ਜਿਹਨੂੰ ਆਪਾਂ ਕਹਿ ਦਈਏ ਰੋਟੀ, ਕੱਪੜਾ, ਮਕਾਨ, ਇਹ ਚੀਜ਼ਾਂ ਦੇ ਉੱਤੇ ਜਿਹੜੀਆਂ GST ਆ ਉਹ ਘਟਾ ਦਿੱਤਾ ਜਾਵੇ। ਸੋ ਕੁਝ ਚੀਜ਼ਾਂ ਦੇ ਉੱਤੇ ਜਿਹੜੀਆਂ ਲਗਜ਼ਰੀ ਚੀਜ਼ਾਂ ਨੇ ਉਹਨਾਂ 'ਤੇ ਰੇਟ ਵਧਾਇਆ ਗਿਆ ਗਾ, ਕੁਝ ਜਿਹੜੀਆਂ ਹਿਊਮਨ ਕੰਜੰਪਸ਼ਨ ਦੀਆਂ ਚੀਜ਼ਾਂ ਨੂੰ ਤੇ ਰੇਟ ਘਟਾਇਆ ਗਿਆ ਗਾ।
ਸਪੈਸ਼ਲ ਸਲੈਬ ਦੀ ਗੱਲ ਕੀਤੀ ਤੁਸੀਂ 40% ਵਾਲਾ, ਉਹ ਕਿਆ ਹੈਗਾ?
40% ਦੀ ਸਲੈਬ ਉਹੀ ਆ ਜਿਹੜੀ ਸਿਨ ਗੁੱਡਸ ਨੇਗੀਆਂ, ਜਿਹੜੀਆਂ ਸਿਹਤ ਲਈ ਹਾਨੀਕਾਰਕ ਗੁੱਡਸ ਨੇਗੀਆਂ, ਉਹਨਾਂ ਤੇ ਕੀਤਾ ਗਿਆ। ਪਹਿਲਾਂ ਉਹਨਾਂ ਤੇ 80%, 100% ਸੀ ਟੈਕਸ, ਹੁਣ ਉਹਨਾਂ ਤੇ ਵੀ ਰੇਟ ਘਟਾ ਦਿੱਤਾ ਗਿਆ। ਮੈਂ ਇਹੀ ਕਹਿ ਰਿਹਾ ਸੀ ਕਿ ਇਹਨਾਂ ਤੇ ਰੇਟ ਨਾ ਘਟਾਓ, ਉਹੀ ਜਿਹੜੇ ਪੈਸੇ ਉਹਨਾਂ ਚੋਂ ਬਚਦੇ ਨੇ, ਉਹੀ ਕੰਪਨਸੇਸ਼ਨ ਸੈਸ ਦੇ ਰੂਪ 'ਚ ਸਟੇਟਾਂ ਨੂੰ ਦੇ ਦਿਓ। ਤੁਸੀਂ ਉਹਨਾਂ ਤੇ 80 ਰੁਪਏ ਟੈਕਸ ਲਾ ਦਿਓ, 100 ਰੁਪਏ ਟੈਕਸ ਲਾ ਦਿਓ, 150 ਰੁਪਏ ਟੈਕਸ ਲਾ ਦਿਓ, ਕਿਉਂਕਿ ਉਹ ਤਾਂ ਮਨੁੱਖ ਦੀ ਸਰੀਰ ਲਈ ਹਾਨੀਕਾਰਕ ਨੇਗੀਆਂ। ਉਹਦੇ ਤੋਂ ਜਿਹੜਾ ਪੈਸਾ ਇਕੱਠਾ ਹੁੰਦਾ, ਪਹਿਲਾਂ ਵੀ ਇਹੀ ਸਿਸਟਮ ਸੀਗਾ, ਉਹਦੇ ਤੋਂ ਜਿਹੜਾ ਪੈਸਾ ਇਕੱਠਾ ਹੁੰਦਾ ਉਹ ਸਟੇਟਾਂ ਨੂੰ ਦੇ ਦਿਓ, ਸਟੇਟ ਦੀ ਇਕਨੋਮੀ ਜਿਹੜੀ ਉਹ ਗਰੋ ਕਰਦੀ ਰਹੂਗੀ। ਪਰ ਲੇਕਿਨ ਕੇਂਦਰ ਸਰਕਾਰ, ਮੈਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਸਟੇਟਾਂ ਦੀ ਇਕਨੋਮੀ ਜਿਹੜੀ ਆ ਉਹ ਲਗਾਤਾਰ ਉਹਨੂੰ ਤੋੜਨ ਦਾ ਯਤਨ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ, ਤਾਂ ਕਿ ਸਟੇਟ ਜਿਹੜੇ ਨੇਗੇ ਉਹ ਡਿਪੈਂਡੈਂਟ ਹੋ ਜਾਣ ਸੈਂਟਰ ਸਰਕਾਰ ਤੇ। ਸਟੇਟਾਂ ਦੀ ਜਿਹੜੀ ਹੈ ਇੰਨੀ ਇੰਡੀਪੈਂਡੈਂਟ ਇਕਨੋਮੀ ਜਿਹੜੀ ਆ ਉਹਨੂੰ ਤਬਾਹ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਲੱਗੀ ਹੋਈ
ਆਖਰੀ ਸਵਾਲ ਹੈ ਕਿ ਬੀਜੇਪੀ ਦਾ ਕਹਿਣਾ ਹੈ ਕਿ ਇਹਦੇ ਨਾਲ ਕਿਸਾਨ ਨੂੰ ਫਾਇਦਾ ਹੋਏਗਾ, ਆਮ ਲੋਕਾਂ ਨੂੰ ਫਾਇਦਾ ਹੋਏਗਾ, ਐਮਐਸਐਮਈ ਨੂੰ ਫਾਇਦਾ ਹੋਏਗਾ, ਇੰਡਸਟਰੀ ਨੂੰ ਫਾਇਦਾ ਹੋਏਗਾ ਔਰ ਮੈਡੀਕਲ ਲਾਈਨ ਨੂੰ ਫਾਇਦਾ ਹੋਏਗਾ।
ਹੈ। ਦੇਖੋ, ਮੈਂ ਕਹਿ ਰਿਹਾ ਗਾ, ਫਾਇਦਾ ਮੈਡੀਕਲ ਲਾਈਨ ਦੀਆਂ ਵੱਡੀਆਂ ਕੰਪਨੀਆਂ ਨੂੰ ਤਾਂ ਨਹੀਂ ਹੋਊਗਾ, ਫਾਇਦਾ ਜਿਹੜੀਆਂ ਫਰਟੀਲਾਈਜ਼ਰ ਬਣਾਉਣ ਵਾਲੀਆਂ ਵੱਡੀਆਂ ਕੰਪਨੀਆਂ ਨੂੰ ਉਹਨਾਂ ਨੂੰ ਤਾਂ ਨਹੀਂ ਹੋਊਗਾ, ਕਿਉਂਕਿ ਕਿਸਾਨ ਨੂੰ ਤਾਂ ਪਹਿਲਾਂ ਵੀ ਯੂਰੀਆ ਜਾਂ ਡੀਏਪੀ ਜਿਹੜਾ ਉਹ ਆਲਰੇਡੀ ਸਬਸਿਡੀ ਤੇ ਮਿਲਦਾ ਸੀ। ਇਹ ਤਾਂ ਅਲਟੀਮੇਟਲੀ ਸੈਂਟਰ ਸਰਕਾਰ ਨੂੰ ਫਾਇਦਾ ਹੋਇਆ, ਕਿਉਂਕਿ ਸਬਸਿਡੀ ਜਿਹੜੀ ਉਹਨਾਂ ਦੀ ਘਟ ਗਈ ਆ, ਰੇਟ ਘਟਾਉਣ ਨਾਲ ਸਬਸਿਡੀ ਘਟ ਗਈ ਆ। ਸੋ ਮੈਂ ਸਮਝਦਾ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਦਾ ਯਤਨ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਕਰ ਰਹੀ ਆ। ਲੋਕਾਂ ਨੂੰ ਸਮਝ ਸਾਰੀ ਗੱਲ।
ਧੰਨਵਾਦ ਜੀ ਬਹੁਤ ਬਹੁਤ।
Thank you.
ਤੇ ਬਿਲਕੁਲ ਹਰਪਾਲ ਚੀਮਾ ਸਾਡੇ ਖਜ਼ਾਨਾ ਮੰਤਰੀ ਪੰਜਾਬ ਨੇ, ਉਹਨਾਂ ਨੇ ਸਪਸ਼ਟ ਗੱਲ ਕੀਤੀ ਹੈ ਕਿ ਰਿਫਾਰਮ ਜਿਹੜੇ ਹੋਏ ਨੇ ਸਹੀ ਹੋਏ ਨੇ, ਪਰ ਇਹਦਾ ਫਾਇਦਾ ਕਿਹਨੂੰ ਹੋਏਗਾ? ਕਿਆ ਕਸਟਮਰ ਤੱਕ, ਆਮ ਆਦਮੀ ਤੱਕ ਫਾਇਦਾ ਪਹੁੰਚੇਗਾ ਕਿ ਵੱਡੀਆਂ ਕੰਪਨੀਆਂ ਨੂੰ ਫਾਇਦਾ ਹੋਏਗਾ? ਦੂਜੀ ਗੱਲ ਹੈ, ਜੋ ਘਾਟਾ ਹੈਗਾ ਸਟੇਟ ਦਾ, ਉਹਨੂੰ ਪੂਰਾ ਕਰਨਾ ਚਾਹੀਦਾ। ਅਗਰ ਸਟੇਟ ਦਾ ਘਾਟਾ ਪੂਰਾ ਨਹੀਂ ਹੋਊਗਾ ਤਾਂ ਆਰਥਿਕਤਾ ਡਾਵਾਂਡੋਲ ਹੋਵੇਗੀ। ਕੈਮਰਾ ਪਰਸਨ ਅਸ਼ਵਨੀ ਮਨਾਸ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਚੰਡੀਗੜ੍ਹ।